ਕਬੀਰ ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਹੇ ਕਬੀਰ, ਜੀਵ ਦੁਨੀਆ ਦੀਆਂ ਖਿੱਚਾਂ ਕਾਰਨ ਆਪਣੇ ਧਰਮ ਆਤਮ ਜੀਵਨ ਦਾ ਸਰਮਾਇਆ ਵਿਅਰਥ ਗਵਾ ਜਾਂਦਾ ਹੈ। ਭਾਵ ਪਰਮਾਤਮਾ ਨੂੰ ਮਿਲਣ ਵਾਸਤੇ ਆਇਆ ਸੀ, ਸਵਾਸਾਂ ਰੂਪੀ ਪੂੰਜੀ ਕੌਡੀਆਂ ਇਕੱਠੀਆਂ ਕਰਦੇ ਲੰਘ ਜਾਂਦੀ ਹੈ। ਇਸ ਦਾ ਮਨ, ਬੁੱਧੀ, ਗਿਆਨ ਤੇ ਕਰਮ ਇੰਦਰੇ ਨਾਲ ਨਹੀਂ ਜਾਂਦੇ, ਅੰਤ ਸਮੇਂ ਸਾਥ ਛੱਡ ਜਾਂਦੇ ਆ। ਲਾਪਰਵਾਹੀ ਕਾਰਨ ਮਨੁੱਖ ਆਪ ਹੀ ਆਪਣੇ ਪੈਰਾਂ ਤੇ ਕੁਹਾੜਾ ਮਾਰਦਾ ਹੈ, ਪਰ ਹੋਰਨਾਂ ਨੂੰ ਕਸੂਰਵਾਰ ਠਹਿਰਾਉਂਦਾ ਹੈ। ਦੱਦੇ ਦੱਦੇ ਦੋਸ਼ ਨਾ ਦੇਊ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। guru ਦੀ ਸਿੱਖਿਆ ਰਾਹੀਂ ਪਤਾ ਲੱਗਦਾ ਹੈ, ਜੀਵ ਆਪਣੇ ਕੀਤੇ ਕੰਮਾਂ ਦਾ ਆਪ ਹੀ ਫਲ ਭੁਗਤਦਾ ਹੈ, ਪਰ ਦੋਸ਼ੀ ਹੋਰਨਾਂ ਨੂੰ ਮੰਨਦਾ ਹੈ। ਇਹ ਨਹੀਂ ਸਮਝਦਾ ਕਿ ਧਰਤੀ 'ਚ ਬੀਜਿਆ ਉਸਨੇ ਆਪ ਵੱਢਣਾ ਹੈ। ਕਰਮ ਧਰਤੀ ਸਰੀਰ ਕਲਯੁਗ ਵਿੱਚ ਜੇਹਾ ਕੋ ਬੀਜੇ ਤੇਹਾ ਕੋ ਖਾਏ, ਗੱਲਾਂ ਉੱਪਰ ਤਪਾਵਸ ਨਾ ਹੋਈ, ਵਿਸ ਖਾਧੀ ਤਤਕਾਲ ਮਰ ਜਾਏ। ਸਾਡਾ ਸਰੀਰ ਕਰਮ ਦੀ ਧਰਤੀ ਹੈ, ਕਲਯੁਗ ਸਾਡਾ ਮਾੜਾ ਸੁਭਾਅ ਹੈ। ਇਹਦੇ ਵਿੱਚ ਜਿਹੋ ਜਿਹੇ ਜੀਵ ਕਰਮ ਕਰਦਾ ਹੈ, ਉਸ ਸੁਭਾਅ ਦੇ ਅਨੁਸਾਰ ਉਸ ਦਾ ਫਲ ਇਹਨੂੰ ਆਪ ਹੀ ਭੁਗਤਣਾ ਪੈਂਦਾ ਹੈ। ਗੱਲਾਂ ਉੱਪਰ ਤਪਾਵਸ ਨਾ ਹੋਈ, ਨਿਰੀਆਂ ਗਿਆਨ ਦੀਆਂ ਗੱਲਾਂ ਕਰਨ ਦੇ ਨਾਲ ਫੈਸਲਾ ਨਹੀਂ ਹੁੰਦਾ। ਵਿਸ ਖਾਧੀ ਤਤਕਾਲ ਮਰ ਜਾਏ। ਜਿਹੜਾ ਜ਼ਹਿਰ ਖਾਂਦਾ ਹੈ ਉਹਦੇ ਉੱਤੇ ਭਾਵੇਂ ਅੰਮ੍ਰਿਤ ਪਾਇਆ ਜਾਵੇ, ਪਰ ਉਸ ਦੀ ਮੌਤ ਹੋ ਜਾਂਦੀ ਹੈ। ਇਸੇ ਤਰ੍ਹਾਂ ਹਉਮੈ ਅੰਦਰ ਰੱਖ ਕੇ guru ਦੀ ਸੰਗਤ ਕੀਤਿਆਂ ਉਹ ਲਾਭ ਨਹੀਂ ਮਿਲਦਾ ਜਿਸ ਵਾਸਤੇ ਅਸੀਂ ਸੰਸਾਰ ਦੇ ਵਿੱਚ ਆਏ ਹਾਂ। ਸੰਸਾਰ ਦੇ ਵਿੱਚ ਜਾਣ ਤੋਂ ਪਹਿਲਾਂ ਸਾਨੂੰ ਮਾਇਆ ਮੋਹ ਵਾਲੀ ਮੱਤ ਨੂੰ ਛੱਡਣਾ ਪੈਣਾ ਹੈ, ਸੰਸਾਰੀ ਖਿੱਚਾਂ ਤੇ ਸੰਸਾਰੀ ਚਸਕਿਆਂ ਨੂੰ ਛੱਡਣਾ ਪੈਣਾ ਹੈ। ਫਿਰ ਅਸੀਂ guru ਦੀ ਕਿਰਪਾ ਦੇ ਪਾਤਰ ਜਿਉਂਦੇ ਜੀ ਬਣ ਸਕਦੇ ਹਾਂ ਤੇ ਆਪਣੇ ਹਿਰਦੇ 'ਚ ਵਸਦੇ ਪਰਮਾਤਮਾ ਦੇ ਵਿੱਚ ਸਮਾ ਸਕਦੇ ਹਾਂ।